ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਕਾਂਗਰਸ ਦੇ ਉਮੀਦਵਾਰ ਸੁਖਜਿੰਦਰ ਸਿੰਘ ਅੰਦਾਵਾ ਨੂੰ ਟਿਕਟ ਮਿਲਣ ਤੋਂ ਬਾਅਦ ਦੱਸਦੇ ਆ ਅੱਜ ਉਹ ਪਹਿਲੇ ਦਿਨ ਹੀ ਜ਼ਿਲ੍ਹਾ ਪਠਾਨਕੋਟ ਦੇ ਹਲਕਾ ਕੋਆ ਵਿਖੇ ਪਹੁੰਚੇ ਜਿੱਥੇ ਉਹਨਾਂ ਨੇ ਕਾਂਗਰਸੀ ਵਰਕਰਾਂ ਦੇ ਨਾਲ ਬੈਠਕ ਕੀਤੀ ਤੇ ਉੱਥੇ ਹੀ ਸਥਾਨਕ ਲੋਕਾਂ ਨੇ ਉਹਨਾਂ ਦਾ ਪਰਮਾ ਇਕੱਠ ਜਿਹੜਾ ਹੈ ਉਸ ਨੂੰ ਉਹਨਾਂ ਦਾ ਸਵਾਗਤ ਕੀਤਾ ਗਿਆ ਤੇ ਪਰਮੇ ਇਕੱਠ ਨੂੰ ਜਿਹੜਾ ਹੈ ਸੰਬੋਧਿਤ ਵੀ ਕੀਤਾ ਗਿਆ ਅੱਧਾ ਲੋਕ ਸਭਾ ਚੋਣਾਂ ਨੂੰ ਲੈ ਕੇ ਚਰਚਾ ਕੀਤੀ ਗਈ ਇਸ ਮੌਕੇ ਤੇ ਉਹਨਾਂ ਨੇ ਕੇਂਦਰ ਦੀ ਭਾਜਪਾ ਤੇ ਪੰਜਾਬ ਦੀ ਆਮ ਆਮਾਣੀ ਪਾਰਟੀ ਦੀ ਸਰਕਾਰ ਨੂੰ ਵੀ ਕਿਹਾ ਦੱਸਦੇ ਆ ਇਸ ਮੌਕੇ ਤੇ ਗੱਲ ਕਰਦੇ ਆ ਲੋਕ ਸਭਾ ਹਲਕ ਉਮੀਦਵਾ ਸੁਖਿੰਦਰ ਸਿੰਘ ਗੰਦਾਵਾ ਨੇ ਕਿਹਾ ਕਿ ਕੇਂਦਰ ਦੀ ਭਾਜਪਾ ਸਰਕਾਰ ਨੂੰ ਬਦਲਣ ਦਾ ਲੋਕਾਂ ਨੇ ਮਨ ਬਣਾ ਲਿਆ ਕਿਉਂਕਿ ਭਾਜਪਾ ਦੇ ਨਜ਼ਰੀਏ ਤੋਂ ਲੋਕ ਵਾਕਿਫ ਹੋ ਚੁੱਕੇ ਨੇ ਅਤੇ ਅਬ ਕੀ ਬਾਰ 400 ਕੇ ਪਾਰ ਦੇਸ਼ ਦੇ ਜੋ ਲੋਕ ਭਾਜਪਾ ਨੂੰ ਦਸ ਦੇਣਗੇ ਉਧਰ ਆਮ ਆਦਮੀ ਪਾਰਟੀ ਤੇ ਵੀ ਉਹਨਾਂ ਨੇ ਤਿੱਖੇ ਪੱਤਰ ਕਿਤੇ ਅਤੇ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਲੋਕ ਵਿਕਾਸ ਨੂੰ ਤਰਸ ਰਹੇ ਨੇ ਤੇ ਨਸ਼ਾ ਜਿਹੜਾ ਹੈ ਉਹ ਰੁਕਿਆ ਨਹੀਂ ਰੋਕ ਰਿਹਾ ਪੰਜਾਬ ਸਰਕਾਰ ਦਾ ਵਿਧਾਇਕ ਖੁਦ ਇੱਕ ਅੱਲ ਕਹਿ ਰਿਹਾ ਜੋ ਕਿ ਸਾਬਕਾ ਈਆਈਜੀਵੀ ਹੈ ਉਹਨਾਂ ਨੇ ਕਿਹਾ ਹੈ ਕਿ ਪੰਜਾਬ ਅਤੇ ਕੇਂਦਰ ਦੀ ਸਰਕਾਰ ਨੂੰ ਕਰੜੇ ਹੱਥੀ ਵੀ ਲੈਣਾ ਪਵੇਗਾ ਇਸ ਦੇ ਨਾਲ ਹੀ ਤੁਹਾਨੂੰ ਦੱਸਦੇ ਇਹ ਇਹ तमाम ਜਿਹੜੀ ਗੱਲਬਾਤ ਹੋਈ ਹੈ ਇਸ ਦੇ ਉੱਤੇ ਪੰਜਾਬ ਅਤੇ ਕੇਂਦਰ ਦੀ ਸਰਕਾਰ ਤੇ ਤਗੜੇ ਜਿਹੜੇ ਸਵਾਲ ਨੇ ਤੰਜ ਕਸਦੇ ਹੋਏ ਜਿਹੜੇ ਨੇ ਇਸ ਰੈਲੀ ਦੇ ਵਿੱਚ ਨਜ਼ਰ ਵੀ ਆਇਆ ਹੈ ਦੇਖੋ ਅ ਜਗਿੰਦਰਪਾਲ ਜੀ ਹਸਪਤਾਲ ਹਸਪੀਟਲ ਮਿਠਵੀ ਨੇ ਤੇ ਅੱਜ ਤੁਸੀਂ ਜੋ ਉਹਨਾਂ ਦਾ ਪੇਟਾ ਔਰ ਜਿਸ ਤਰੀਕੇ ਨਾਲ ਉਹਨਾਂ ਦੇ ਪਰਿਵਾਰ ਨੇ ਤੇ ਖਾਸ ਕਰਕੇ ਸਾਡੇ ਜੰਮੂ ਤੋਂ ਆਏ ਲਾਲ ਸਿੰਘ ਜੀ ਚੌਧਰੀ ਸਾਹਿਬ ਉਹਨਾਂ ਨੇ ਜਿਸ ਤਰੀਕੇ ਦੇ ਨਾਲ ਇੱਥੇ ਲੋਕ ਇਕੱਠੇ ਕੀਤੇ ਪ੍ਰਧਾਨ ਜੀ ਸਾਡੇ ਖੜੇ ਨੇ ਔਰ ਚੌਧਰੀ ਸਾਹਿਬ ਖੜੇ ਨੇ ਰੰਧਾਵਾ ਸਾਹਿਬ ਜੀ ਰਾਫਲ ਅੱਜ ਤੁਸੀਂ ਇਹਦੇ ਤੋਂ ਸਾਬ ਲਾ ਲੋ ਕਿ ਜਰਨਲ ਜਿਹੜਾ ਅੱਜ ਹੈ ਇੱਥੇ ਨਹੀਂ ਹਸਪੀਟਲ ਜਾਂ ਉਹਦੀਆਂ ਫੌਜਾਂ ਕਿਵੇਂ ਕਿਸ ਸਪਿਰਟ ਨਾਲ ਕਰਦੇ ਜੇ ਤੁਹਾਡੇ ਪੈਸੇ ਵਾਲੇ ਨੂੰ ਪਤਾ ਲੱਗ ਜਾਂਦਾ ਫਿਰ ਕਰਕੇ ਸਵਾਲ ਤੁਸੀਂ ਉਹ ਲੋਕਾਂ ਨੂੰ ਪੁੱਛੋ ਉਹਨਾਂ ਦਾ ਜਵਾਬ ਵੀ ਇਕੱਠ ਦੇ ਕੇ ਕੀ ਕਹਿਣਾ ਚਾਹੁੰਦੇ ਇਕੱਠ ਕਾਫੀ ਕੋਹੇ ਹਲਕੇ ਦੇ ਵਿੱਚ ਹੋਇਆ ਕੀ ਲੱਗਦਾ ਤੁਹਾਨੂੰ ਇਹ ਚੀਜ਼ ਪਾਈ ਆ ਲੋਕਾਂ ਨੂੰ ਪਤਾ ਲੱਗ ਗਿਆ ਕਿ ਭਾਜਪੀ ਜਿਹੜੀ ਕਹਿੰਦੀ 400 ਅੱਪਕੀ ਬਾਰ 400 ਵਾ ਪ੍ਰਧਾਨ ਮੰਤਰੀ ਡਰ ਗਿਆ ਆਮ ਆਦਮੀ ਪਾਰਟੀ ਨੂੰ ਕਿੱਦਾਂ ਦੇਖਦੇ ਹੋ ਤੁਹਾਨੂੰ ਕੋਈ ਬੀਜਪੀ ਨੂੰ ਸੁਣਨਾ ਨਹੀਂ ਚਾਹੁੰਦੇ ਬਿਲਕੁਲ ਸੁਣਾਂਗੇ ਉਹਨੂੰ ਪਹਿਲਾਂ ਸੁਣ ਲਓ ਜਿਹੜੇ ਜਿਹੜੇ ਹਿੰਦੁਸਤਾਨ ਦੇ ਵਿੱਚ ਜਿਹੜਾ ਕਨਸਟੀਟਿਊਸ਼ਨ ਨੂੰ ਚੇਂਜ ਕਰਨਾ ਚਾਹੁੰਦੀ ਆ ਉਹ ਹਿੰਦੁਸਤਾਨ ਦੇ ਲੋਕਾਂ ਨੇ ਮਨ ਬਣਾ ਲਿਆ ਕਿ ਇਸ ਵਾਰ ਬੀਜਪੀ ਨਹੀਂ ਉਹ ਸਵਿਧਾਨ ਨੂੰ ਬਚਾਉਣ ਵਾਲਿਆਂ ਦੀ ਸਰਕਾਰ ਬਣੇਗੀ ਔਰ ਇੰਡੀਆ ਬਲੋਕ ਦੀ ਸਰਕਾਰ ਬਣੇਗੀ ਤੁਹਾਨੂੰ ਮੈਂ ਸਟੇਜ ਤੇ ਬੋਲਦਿਆਂ ਸਟੇਜ ਤੇ ਬੋਲਦਿਆਂ ਮੇਰਾ ਖਿਆਲ ਮੈਂ ਬਹੁਤ ਤੁਹਾਨੂੰ ਕਲੈਰਿਟੀ ਨਾਲ ਦੱਸ ਦਿੱਤਾ ਕਿ ਉਹਨਾਂ ਨੂੰ ਪੁੱਛੋ ਕਿ 슈ਗਰ ਮਿਲ ਕਿਉਂ ਨਹੀਂ ਚੱਲ ਰਹੀ ਉਹਨਾਂ ਨੂੰ ਪੁੱਛੋ ਕਈ ਕਲਾਂ ਉਹਦਾ ਕਿਉਂ ਖੋਜ ਕੇਂਦਰ ਬੰਦ ਕਰਤਾ ਉਹਨਾਂ ਨੂੰ ਪੁੱਛੋ ਬਟਾਲੇ ਦੀ ਸ਼ੂਗਰ ਮਿਲ ਕਿਉਂ ਬੰਦ ਕਰ ਉਹਨਾਂ ਨੂੰ ਪੁੱਛੋ ਕਿ 52 ਮਹੀਨਾ ਤੋਂ 1 ਰੁਪਿਆ ਕਿਸੇ ਪਿੰਡ ਚ ਕਿਸੇ ਸ਼ਹਿਰ ਚ ਨਹੀਂ ਭੇਜਿਆ ਕਿਉਂ ਨਹੀਂ ਆਇਆ ਉਹਨਾਂ ਨੂੰ ਪੁੱਛੋ ਪੰਜਾਬ ਦਾ ਨਸ਼ਾ ਕਿਉਂ ਨਹੀਂ ਬੰਦ ਹੋ ਰਿਹਾ ਜੋ ਨਹੀਂ ਉਹਨਾਂ ਨੂੰ ਪੁੱਛਦੇ ਕਿ ਉਹਨਾਂ ਦਾ ਜਿਹੜਾ ਆਈਜੀ ਐਕਸਾਈਜ਼ ਜੀ ਅੱਜ ਪ੍ਰੈਜ਼ੈਂਟ ਐਮਐਲਆ ਉਹ ਕਹਿੰਦਾ ਨਸ਼ਾ ਜਿਹੜਾ ਰਾਕਪ ਚੱਡਾ ਮਿਲ ਕੇ ਕਰਦਾ ਤੇ ਪ੍ਰਧਾਨ ਮੰਤਰੀ ਕਿ ਮੁੱਖ ਮੰਤਰੀ ਕਹਿੰਦਾ ਕਿ ਉਹਦੇ ਨਜੀਵ ਉਚਾਰਨੇ ਇਨਕੁਆਰੀ ਹੋਣੀ ਚਾਹੀਦੀ ਨਹੀਂ ਇਹ ਚੀਜ਼ਾਂ ਲੋਕ ਪੁੱਛਣ ਉਹ ਗੁਰਦਾਸ ਰੰਦਾ ਸਾਹਿਬ ਜੇਕਰ ਗੱਲ ਕਰੀਏ ਗੁਰਦਾਸਪੁਰ ਪਠਾਨਕੋਟ ਜਿਹੜਾ ਬਾਰਡਰ ਏਰੀਆ ਇੱਥੇ ਹਜੇ ਤੱਕ ਇੰਡਸਟਰੀ ਨਹੀਂ ਆ ਪਾਈ ਕੀ ਕਾਰਨ ਹੈ ਜੇ ਮੈਂ ਬੋਲਦਾ ਤੁਹਾਨੂੰ ਕੀਆ ਕਿ ਇੱਥੇ ਤੇ ਨਲਕੇ ਪੁੱਟਣ ਵਾਲੇ ਆਉਂਦੇ ਰਹੇ ਨੇ ਇੱਥੇ ਪਾਣੀ ਸਾਡਾ ਖਰਾਬ ਹੈ ਨਲਕੇ ਲਾਵਾ ਵੀ ਇੱਕ ਪੁੱਟ ਕੇ ਲੈ ਕੇ ਜਾਣਾ ਜੇ 2.5 ਕਿਲੋ ਦੇ ਹੱਥ ਦੀ ਗੱਲ ਕਰਦੇ ਆ 2.5 ਕਿਲੋ ਦੇ ਹੱਥੋਂ ਤੇ ਕੀਗਾ ਮੈਂ ਅੱਜ ਵੀ ਕਿਨਾਰੇ ਕੱਲ ਵੀ ਕਿਹਾ ਤੁਸੀਂ ਮੇਰੀ ਜਿਹੜੀ ਪਹਿਲੇ ਦਿਨ ਇੰਟਰਵਿਊ ਮੈਂ ਕਿਹਾ ਕਿ ਬਾਰਡਰ ਕਲਾ ਪੰਜਾਬ ਨਹੀਂ ਪੂਰੇ ਹਿੰਦੁਸਤਾਨ ਦੇ ਬਾਰਡਰ 'ਚ ਜਿੱਦਾਂ ਜਿਹੜੀ ਪਹਾੜੀ ਜਿਹੜੇ ਰਾਜ ਨੇ ਉਹਨਾਂ ਨੂੰ ਸਹੂਲਤਾਂ ਦਿੱਤੀਆਂ ਗਈਆਂ ਇੰਡਸਟਰੀ ਦੇ ਵਿੱਚ ਇਸ ਬਾਰਡਰ ਦੇ ਉੱਤੇ ਪੰਜਾਬ ਤੋਂ ਲੈ ਕੇ ਰਾਜਸਥਾਨ ਤੋ ਤੱਕ ਪੰਜਾਬ ਦਾ ਮੁੱਖ ਮੰਤਰੀ ਜਿੱਥੋਂ ਤੱਕ ਸਾਡਾ ਬਾਰਡਰ ਹੈ ਇਹ ਮੇਰੀ ਗੱਲ ਸੁਣੋ ਯਾਰ ਮੈਂ ਇਥੇ ਨੈਸ਼ਨਲ ਗੱਲ ਕਰੋ ਜਿੱਤੋਂ ਹੀ ਤੋਹਿੰਦ ਪ੍ਰੈਸ ਵਾਲੇ ਵੀ ਇੱਕ ਸੁਣ ਲੋ ਉੱਥੇ ਮੈਂ ਪੰਜਾਬ ਵਿਧਾਨ ਸਭਾ 'ਚ ਨਹੀਂ ਜਾਣਾ ਮੈਂ ਦੇਸ਼ ਦੀ ਜਿਹੜੀ ਲਾਅ ਮੇਕਰ ਨੇ ਉਹਨਾਂ 'ਚ ਜਾ ਕੇ ਗੱਲ ਕਰਨੀ ਆ ਮੈਂ ਦੇਸ਼ ਦੀ ਗੱਲ ਕਰੂੰਗਾ ਮੈਂ ਆਪਣੇ ਪੂਰੇ ਹਿੰਦੁਸਤਾਨ ਦੀ ਗੱਲ ਕਰੂੰ ਪੂਰੇ ਪੰਜਾਬ ਦੀ ਗੱਲ ਕਰੂੰ ਗੁਰਦਾਸਪੁਰ ਦੀ ਗੱਲ ਕਰੂੰ ਸਜਲਾ ਗੁਰਦਾਸਪੁਰ ਗੁਰਦਾਸਪੁਰ ਲੋਕ ਸਭਾ ਚੁਣੌਤੀ ਕੀ ਮੰਦਰ ਸਾਰੇ ਸਵੈਲ ਨੂੰ ਤੋਏ ਵੇਖੋ ਦੱਸਾਂ ਕਿ ਤੁਹਾਨੂੰ 4 ਤਰੀਕ ਨੂੰ ਦੱਸਾਂ ਕਿ ਚੁਣੌਤੀ ਕੀ ਆ ਹਾਂਜੀ ਮੈਂ ਵੀ ਨਾਂ ਹੈ ਆਪਣਾ ਮੇਰਾ ਨਾਮ ਵਿਕਸ਼ਾ ਠਾਕੁਰ ਨੇ ਰੋਡ ਜਮਲ ਸਿੰਘ ਹਲਕਾ ਪੋਆ ਡਿਸਟ੍ਰਿਕਟ ਪਠਾਨਕੋਟ ਤੋਂ ਅਸੀਂ ਕੀ ਕਹਿਣਾ ਚਾਹੁੰਦੇ ਹਾਂ ਸੁਖੀ ਰੰਦਾਵਾ ਦੀ ਜਿਹੜੀ ਇੱਥੇ ਮੀਟਿੰਗ ਹੋਈ ਹੈ ਰੈਲੀ ਹੋਈ ਹੈ ਪੋਆ ਹਲਕੇ ਦੇ ਇਲੈਕਸ਼ਨ ਜਿਹੜੀ ਆ ਉਹਨਾਂ ਨੂੰ ਟਿਕਟ ਮਿਲੀ ਉਸ ਬਾਅਦ ਫੈਮਿਲੀ ਮੀਟਿੰਗ ਸੀ ਜਿਹੜਾ ਇਕੱਠ ਸੀਗਾ ਸਾਫਕੰਦਾ ਜਗਿੰਦਰਪਾਲ ਜੀ ਰਹਿਮਾਈ ਦੇ ਵਿੱਚ ਦੇਖ ਕੇ ਕੀ ਕਹਿਣਾ ਚਾਹਦੇ ਹੋ ਕੀ ਮਹੌਲ ਲੋਕਲ ਵੀ ਹੈਗਾ ਬਹੁਤ ਹੀ ਸਤਕਾਰ ਜੋ ਸਾਡੇ ਵਿਦੈਕ ਜਗਿੰਦਰਪਾਲ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਅੱਜ ਅਸੀਂ ਸਾਰੇ ਹੀ ਇੱਥੇ ਇਕੱਠਾ ਹੋਏ ਹਾਂ ਜਿਸ ਨਾਲ ਕਿ ਤੁਹਾਨੂੰ ਪਤਾ ਹੈ ਕਿ ਲੋਕ ਸਭਾ ਹਲਕੇ ਗੁਦਾਸਪੁਰ ਤੋਂ ਰੰਦਾਵਾ ਜੀ ਨੂੰ ਟਿਕਟ ਮਿਲੀ ਹੈ ਲੋਕਾਂ ਵਿੱਚ ਬਹੁਤ ਹੀ ਜ਼ਿਆਦਾ ਉਤਸ਼ਾਹ ਹੈ ਉਹਨਾਂ ਨੂੰ ਜਿਤਾਉਂਦਾ ਅੱਜ ਜੁਗਿੰਦਰਪਾਲ ਜੀ ਦੀ ਰਹਿਨਮਾਈ ਹੇਠਾਂ ਤੁਸੀਂ ਇਹ ਇਕੱਠ ਦੇਖਿਆ ਹੀ ਹੈ ਤੇ ਅਸ ਮੇਰੀ ਤੁਹਾਡੇ ਚੈਨਲ ਰਾਹੀਂ ਸਾਰੇ ਲੋਕਾਂ ਨੂੰ ਇਹ ਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਵੋਟਾਂ ਸੁਖਜਿੰਦਰ ਸਿੰਘ ਰੰਧਾਵਾ ਜੀ ਨੂੰ ਪਾਉਣ ਤਾਂ ਕਿ ਅਸੀਂ ਉਹਨਾਂ ਨੂੰ ਜਿਤਾ ਕੇ ਲੋਕ ਸਭਾ ਵਿੱਚ ਭੇਜ ਸਕੀਏ ਧੰਨਵਾਦ ਕੈਮਰਾ ਪਰਸਨ ਹਨੀ ਦੇ ਨਾਲ ਅੱਜ ਸੈਨੀ ਦੀ ਰਿਪੋਰਟ